ਨਹੀਂ, ਰਾਵੀ ਦਰਿਆ ਤੇ ਇਸ ਵਿਧਾਨ ਸਭਾ ਹਲਕਾ ਅਜਨਾਲਾ ਦੇ ਜਿਹੜੇ ਪਿੰਡ ਹੈ, ਦਰਿਆ ਮੂਸਾ, ਨੰਗਲ ਸੋਲ, ਮਲਕਪੁਰਾ, ਜਿਹਨਾਂ ਪਿੰਡਾਂ ਦੀ ਤਾਂ ਜ਼ਮੀਨ ਹੈ, ਇਹ ਕਿਸਾਨ ਮੇਰੇ ਕੋਲ ਗਏ ਸੀ ਕਿ ਪਿੱਛੇ ਰਾਵੀ ਦਰਿਆ ਸਾਡੀਆਂ ਜ਼ਮੀਨਾਂ ਨੂੰ ਉਹਨਾਂ ਨੇ ਬਹੁਤ ਵੱਡੀ ਪੱਧਰ ਤੇ ਢਾਹ ਲਾਈ ਹੈ, ਸਾਡੀ ਖੇਤੀ ਕਰਨ ਵਾਲੀ ਜ਼ਮੀਨ ਜਿਹੜੀ ਉਹ ਰੁੜਦੀ ਜਾਂਦੀ। ਅਸੀਂ ਹਾਲੇ ਪੁਲ ਬਣਾਤਾ ਪਿੱਛੇ, ਤੁਸੀਂ ਦੇਖਿਆ ਰਾਵੀ ਤੋਂ ਪਿੱਛੇ ਲੰਘ ਕੇ ਆਏ, ਪੁਲ ਬਣਾਤਾ। ਪਰ ਆਹ ਜਿਹੜੀ ਪ੍ਰੋਬਲਮ ਹੈ, ਕਿਉਂਕਿ ਉੱਥੋਂ ਆ ਕੇ ਰਾਵੀ ਐ ਮੁੜ ਕੇ ਐ ਨੂੰ ਤਾਂ ਨੂੰ ਚੜ੍ਹਦਾ ਪਾਕਿਸਤਾਨ ਵਾਲੇ ਪਾਸੇ ਹੁੰਦਾ, ਇਹ ਜਿਹੜਾ ਨੁਕਸਾਨ ਹੈ ਇਹ ਅਸੀਂ ਚਾਹੁੰਦੇ ਹਾਂ ਕਿ ਡੱਕਿਆ ਜਾਵੇ। ਸੋ ਕਿਸਾਨ ਗਏ ਤੇ ਮੈਂ ਉਹਨਾਂ ਨੂੰ ਕਿਹਾ ਕਿ ਮੈਂ ਡੀ ਸਾਹਿਬ ਨੂੰ ਨਾਲ ਲੈ ਕੇ ਮੌਕੇ ਤੇ ਮੈਂ ਜਿਹੜਾ ਆਊਂਗਾ। ਸੋ ਅੱਜ ਡੀ ਸਾਹਿਬ, ਐਸਡੀਐਮ ਸਾਹਿਬ, ਤਹਿਸੀਲਦਾਰ ਸਾਹਿਬ, ਸਾਰੇ ਅਫਸਰਾਂ ਨੂੰ ਲੈ ਕੇ ਆਏ ਹਾਂ ਕਿ ਜਿੰਨਾ ਜਲਦੀ ਹੋ ਸਕੇ ਆਪਾਂ ਕਿਸਾਨਾਂ ਦੀ ਮਦਦ ਕਰੀਏ। ਇੱਥੇ ਜਿਹੜਾ ਸਪਰ ਬਣਾਈਏ ਪੱਥਰ ਦੇ ਤੇ ਕਿਸਾਨਾਂ ਦੀ ਜ਼ਮੀਨ ਨੂੰ ਰੁੜ੍ਹਨ ਤੋਂ ਜਿਹੜਾ ਬਚਾਇਆ।
ਕਦੋਂ ਤੱਕ ਆਸ ਹੈ ਕਿ ਸਪਰ ਬਣ ਜਾਣਗੇ ਇੱਥੇ ਇਸ ਸੀਜ਼ਨ ਦੇ ਵਿੱਚ?
ਦੇਖੋ, ਅਸੀਂ ਤਾਂ ਚਾਹੁੰਦੇ, ਮੇਰਾ ਤੇ ਮੰਨਣਾ, ਮੈਂ ਡੀ ਸਾਹਿਬ ਨੂੰ ਤਾਂ ਹੀ ਲੈਣਾ ਕਿ ਜਿੰਨਾ ਜਲਦੀ ਹੋ ਜਾਏ, ਘੱਟੋ ਘੱਟ ਉਦੋਂ ਤੱਕ ਤੇ ਹੋ ਹੀ ਜਾਵੇ ਨਾ, ਜੋ ਅਗਸਤ ਸਤੰਬਰ ਦੇ ਵਿੱਚ ਬਾਰਿਸ਼ਾਂ ਬਹੁਤ ਜ਼ਿਆਦੀਆਂ ਹੁੰਦੀਆਂ, ਉਦੋਂ ਰਾਵੀ ਦਰਿਆ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਹੁੰਦਾ। ਉਦੋਂ ਤੱਕ ਜੇ ਇਹੀ ਕਰਕੇ ਤਾਂ ਸਮਝ ਲਓ ਕਿ ਸਾਡੇ ਕਿਸਾਨਾਂ ਦੀ ਬਹੁਤ ਸਾਰੀ ਜ਼ਮੀਨ ਜਿਹੜੀ ਬਚ ਚੁੱਕੀ। ਸੀਐਮ ਸਾਹਿਬ ਨੂੰ ਅੱਜ ਤੋਂ ਪੰਜ ਛੇ ਮਹੀਨੇ ਪਹਿਲਾਂ ਇਹ ਬੇਨਤੀ ਕੀਤੀ ਸੀ ਔਰ ਮਾਨ ਸਾਹਿਬ ਕਿਉਂਕਿ ਬੜੇ ਕਿਸਾਨ ਪੱਖੀ ਨੇ, ਆਪ ਹੀ ਕਿਸਾਨ ਨੇ, ਉਹਨਾਂ ਨੇ ਮੈਨੂੰ ਕਿਹਾ ਵੀ ਆਪਾਂ ਕਰਾਂਗੇ। ਮੈਂ ਉਹਨਾਂ ਨੂੰ ਕਿਹਾ ਕਿ ਬਹੁਤ ਸਾਰੀਆਂ ਜ਼ਮੀਨਾਂ ਜਿਹੜੀਆਂ ਦਰਿਆਵਾਂ ਦੇ ਵਿੱਚ ਰੁੜ ਗਈਆਂ, ਰਾਵੀ, ਬਿਆਸ, ਸਤਲੁਜ, ਜਿਹੜੇ ਸਾਡੇ ਦਰਿਆ ਪੈਂਦੇ, ਉਹਨਾਂ ਕਿਸਾਨਾਂ ਦਾ ਜਿਹੜਾ ਨੁਕਸਾਨ ਹੋ ਜਾਂਦਾ, ਪੈਲੀ ਰੁੜ ਜਾਂਦੀ ਹੈ, ਵੀ ਇਹਨਾਂ ਦਾ ਵੀ ਆਪਾਂ ਕੁਛ ਮਤਲਬ ਇਹਨਾਂ ਦੀ ਮਦਦ ਕਰਨ ਵਾਸਤੇ ਵੀ ਉਹ ਸਰਕਾਰ ਜਿਹੜੀ ਪਾਲਿਸੀ ਬਣਾਵੇ। ਸੋ ਮਾਨ ਸਾਹਿਬ ਨੇ ਭਰੋਸਾ ਦਿੱਤਾ, ਉਹਨਾਂ ਨੇ ਅਫਸਰਾਂ ਨੂੰ ਵੀ ਕਿਹਾ, ਉਹਨਾਂ ਨੇ ਭਰੋਸਾ ਦਿੱਤਾ ਕਿ ਜਿਹੜੀ ਜ਼ਮੀਨ ਇੱਦਾਂ ਰੁੜ ਜਾਂਦੀ ਹੈ, ਉਹ ਵੀ ਕਿਸਾਨਾਂ ਨੂੰ ਮੁਆਵਜ਼ਾ ਜਿਹੜਾ ਦਿੱਤਾ ਜਾਵੇ, ਦ- ਦ- ਦੇਵਾਂਗੇ ਆਪਾਂ।